ਜੰਗਲ 'ਚ ਮੰਗਲ ਵਾਲਾ ਕੰਮ ਹੋਇਆ ਪਿਆ ਬਈ। ਆਪਾਂ ਨਾ ਖੇਤਾਂ 'ਚ ਫਿਰਦੇ ਆਂ ਤੇ ਖੇਤਾਂ ਦੇ ਵਿੱਚ ਤੁਹਾਨੂੰ ਐਂਟਰਟੇਨਮੈਂਟ ਵਾਲਾ ਮਾਹੌਲ ਦਿਖਾਉਂਦੇ ਆ, ਜਮਾਂ ਘੈਂਟ ਮਾਹੌਲ। ਤੇ ਬੰਦਾ ਇੱਥੇ ਇੱਕ ਜਲੰਧਰ ਜ਼ਿਲ੍ਹੇ 'ਚ ਫਿਰਦੇ ਆ ਆਪਾਂ, ਪਿੰਡ ਚੱਕ ਕਲਾਂ, ਨਕੋਦਰ ਦੇ ਨੇੜੇ ਪਿੰਡ ਹੈਗਾ। ਤੇ ਬਾਈ ਬਹੁਤ ਸੋਹਣਾ ਗਾਉਂਦਾ ਹੈਗਾ। ਬੇਸ਼ੱਕ ਬਾਈ ਲੱਤਾਂ ਤੋਂ ਆਰੀ ਹੈਗਾ, ਬਾਈ ਨੂੰ ਖਰੋੜੀਆਂ ਦੇ ਸਹਾਰੇ ਚੱਲਣਾ ਪੈਂਦਾ ਹੈਗਾ, ਤੇ ਪਰ ਬਾਈ ਗਾਉਂਦਾ ਇੰਨਾ ਸੋਹਣਾ, ਤੁਹਾਨੂੰ ਆਵਾਜ਼ ਸੁਣਾਉਣਾ। ਬਾਈ ਇੱਥੇ ਬੈਠਾ ਗਾਈ ਜਾਂਦਾ।
ਜਾਂ ਅੱਖੋਂ ਓਹਲੇ ਹੋ ਜਾ ਨੀ, ਨਾਲ ਜਸ਼ਨ ਮਨਾ ਲੈ ਗੈਰਾਂ ਦੇ। ਮੈਂ ਕਿਵੇਂ ਸਲਾਵਾਂ ਦਿਲ ਅੜੀਏ, ਜੋ ਲੱਤੜ ਗਈ ਵਿੱਚ ਪੈਰਾਂ ਦੇ। ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ ਬਣ ਕੈਦਣ ਘਿਰ ਗਈ, ਕੀ ਕਰੀਏ? ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ, ਕੀ ਕਰੀਏ? ਨਜ਼ਰਾਂ ਤੋਂ ਗਿਰ ਗਈ, ਕੀ ਕਰੀਏ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਬਹੁਤ ਵਧੀਆ ਜੀ।
ਤੇ ਕੁਲਵਿੰਦਰ ਆ ਬਾਈ ਨਾਮ ਆਪਣਾ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਤੁਸੀਂ ਕਦੋਂ ਦੇ ਲੱਗੇ ਆ ਵੀਡੀਓ ਬਣਾਉਣ?
ਮੈਂ ਬਾਈ ਉਹ ਉੱਥੋਂ ਤੁਹਾਨੂੰ ਦੂਰੋਂ ਦੇਖ ਲਿਆ ਸੀਗਾ।
ਅੱਛਾ ਜੀ।
ਤੇ ਬਹੁਤ ਸੋਹਣਾ ਗਾਉਂਦੇ ਆ ਬਾਈ ਤੁਸੀਂ।
Thank you ਤੁਹਾਡਾ।
ਇੰਸਟਾਗ੍ਰਾਮ ਤੇ ਤੁਹਾਡੀ ਵੀਡੀਓ ਵਾਇਰਲ ਹੋਈ ਸੀ ਨਾ ਇਸੇ ਗਾਣੇ ਵਾਲੀ, ਜਿਹਦੇ ਵਿੱਚ ਤੁਸੀਂ ਆਹੀ ਸਰਦੂਲ ਸਿਕੰਦਰ ਭਾਜੀ ਦਾ ਗਾਣਾ ਨਜ਼ਰਾਂ ਚੋਂ ਗਿਰ ਗਈ ਕੀ ਕਰੀਏ, ਉਹ ਗਾਣਾ ਤੁਸੀਂ ਗਾ ਰਹੇ ਸੀਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਉਹ ਗਾਣਾ ਜਿਹੜਾ ਸੀਗਾ ਮੈਂ ਉਦੋਂ ਸੁਣਿਆ ਸੀਗਾ ਮਤਲਬ, ਤੇ ਬਹੁਤ ਵਧੀਆ ਲੱਗਿਆ ਸੀਗਾ ਗਾਣਾ ਉਹ ਤੁਹਾਡਾ। ਆਪਣਾ ਵੀ ਗਾਣਾ ਤੁਹਾਡਾ ਆਇਆ ਨਾ ਬਾਈ ਕੋਈ, ਇਹ ਕੀ ਨਾਮ
ਹਾਂਜੀ, ਮੇਰਾ ਗਾਣਾ ਸੈਡ ਰਿਐਲਿਟੀ, ਤੁਸੀਂ ਉਹ ਵੀ ਆਪਣਾ ਚੱਲ ਰਿਹਾ, ਬਹੁਤ ਪਿਆਰ ਦੇ ਰਹੇ ਲੋਕ।
ਉਹ?
ਗੁਰਦੁਆਰੇ ਲਾਵਾਂ ਲੈ ਕੇ ਰਿਸ਼ਤਾ ਜੋੜ ਕੇ ਗੂੜਾ।
ਹਾਂ,
ਗੁਰਦੁਆਰੇ, ਤੁਸੀਂ ਸੁਣਨਾ ਚਾਹੁੰਦੇ ਤੁਹਾਨੂੰ ਸੁਣਾ ਦਿੰਦੇ ਹਾਂ।
ਸੁਣਾਓ ਸੁਣਾਓ ਬਾਈ, ਸੁਣ ਨਹੀਂ ਆਇਆ ਮੈਂ ਤਾਂ।
ਅੱਛਾ ਜੀ, ਚਲੋ।
ਮੈਂ ਬਠਿੰਡੇ ਤੋਂ ਆਇਆ ਬਾਈ।
ਅੱਛਾ, ਬਠਿੰਡੇ ਤੋਂ ਤੁਸੀਂ?
ਹਾਂ, ਬਠਿੰਡੇ ਤੋਂ ਬਾਈ, ਖਾਸ ਬਠਿੰਡੇ ਤੋਂ। ਅੱਜ ਸਮਝ ਲਓ ਅਸੀਂ ਮਾਲਵੇ ਤੋਂ ਦੁਆਬੇ 'ਚ ਆ ਗਏ ਤੇ ਬਠਿੰਡੇ ਤੋਂ ਜਲੰਧਰ ਤਾਈਂ ਆ ਗਏ।
ਅੱਛਾ ਜੀ,
ਅਸੀਂ ਇੱਥੇ ਹੋਰ ਕੰਮ ਸੀਗੇ ਤੇ ਮੈਨੂੰ ਧਿਆਨ 'ਚ ਸੀਗਾ ਤੁਹਾਡਾ, ਮੈਂ ਲੋਕੇਸ਼ਨ ਪਹਿਲਾਂ ਮੰਗਾਈ ਹੋਈ ਸੀ ਤੁਹਾਡੇ ਤੋਂ 15-20 ਦਿਨ ਪਹਿਲਾਂ, ਤੇ ਉਦੋਂ ਆਇਆ ਨਹੀਂ ਗਿਆ। ਚਲੋ ਮੈਂ ਕਿਹਾ ਅੱਜ ਬਾਈ ਕੋਲੇ ਹੋ ਕੇ ਆਉਂਦੇ ਆ। ਤੇ ਸੁਣਾਓ ਬਈ ਆਪਣਾ ਗਾਣਾ ਬਈ, ਰੂਹ ਖੁਸ਼ ਕਰੀਏ ਆਪਾਂ ਆਪਣੇ ਦੇਖਣ ਵਾਲੇ ਸਾਰੇ ਭਰਾਵਾਂ ਦੀ।
ਓਕੇ। ਗੁਰਦੁਆਰੇ ਲਾਵਾਂ ਲੈ ਕੇ ਰਿਸ਼ਤਾ ਜੋੜ ਕੇ ਗੂੜਾ, ਗੁਰਦੁਆਰੇ ਲਾਵਾਂ ਲੈ ਕੇ ਰਿਸ਼ਤਾ ਜੋੜ ਕੇ ਗੂੜਾ, ਏਅਰਪੋਰਟ ਤੇ ਬਾਹੋਂ ਲਾ ਕੇ ਬੈਗ 'ਚ ਪਾ ਲਿਆ ਚੂੜਾ। ਕਾਨੂੰਨ ਅਤੇ ਸਮਾਜ ਦਾ ਧੱਕਿਆ ਕਿੱਧਰ ਜਾਵੇ ਬੰਦਾ, ਦਿੱਤਾ ਕੱਖ ਨਹੀਂ ਅੱਧ ਵੀ ਮੰਗਣ, ਤਲਾਕ ਵੀ ਬਣ ਗਏ ਧੰਦਾ। ਦਿੱਤਾ ਕੱਖ ਨਹੀਂ ਅੱਧ ਵੀ ਮੰਗਣ, ਤਲਾਕ ਵੀ ਬਣ ਗਏ ਧੰਦਾ।
ਕਿਆ ਬਾਤ ਹੈ ਬਈ, ਇਹ ਤਾਂ ਲੋਕ ਤੱਥ ਹੀ ਗਾਤਾ ਹਨਾ ਬਈ, ਅੱਜ ਕੱਲ੍ਹ ਦੀ ਸੱਚਾਈ ਗਾਤੀ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਅੱਜ ਕੱਲ੍ਹ ਚੱਲ ਹੀ ਇਹ ਰਿਹਾ ਆ।
ਤੇ ਬਈ ਆਈ ਮੈਂ ਤੁਹਾਡੀ ਜਦੋਂ ਵੀਡੀਓ ਦੇਖੀ ਸੀਗੀ ਤਾਂ ਉਹਦੇ 'ਚ ਦੇਖਿਆ ਸੀ ਵੀ ਤੁਸੀਂ ਖਰੋੜੀਆਂ ਦੇ ਸਹਾਰੇ ਖੜੇ ਸੀ, ਕੀ ਦਿੱਕਤ ਹੋਈ ਸੀ ਬਈ ਸ਼ੁਰੂ ਤੋਂ ਕੋਈ ਸਮੱਸਿਆ ਸੀ?
ਮੈਂ ਬਚਪਨ ਸੀ, 2.75 ਸਾਲ ਦਾ ਜਦੋਂ ਪੋਲੀਓ ਹੋ ਗਿਆ ਸੀ।
ਅੱਛਾ, ਉਸ ਤੋਂ ਬਾਅਦ ਫਿਰ ਲੱਤਾਂ ਪੂਰੀਆਂ ਚੱਲਦੀਆਂ ਨਹੀਂ ਹਨਾ ਸਹੀ?
ਹਾਂਜੀ, ਨਹੀਂ ਥੋੜ੍ਹੀਆਂ ਬੜੀਆਂ ਚੱਲਦੀਆਂ, ਮੈਂ ਤੁਰਿਆ ਫਿਰਦਾ ਇੰਨਾ।
ਪਰਮਾਤਮਾ ਦਾ ਫਿਰ ਵੀ ਸ਼ੁਕਰਗੁਜ਼ਾਰੀ ਕਰਦੇ।
ਬਹੁਤ ਸ਼ੁਕਰ ਹੈ ਜੀ। ਮੈਂ ਤਾਂ ਕਹਿੰਦਾ ਕਿ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ, ਜੋ ਤੁਹਾਨੂੰ ਮਿਲ ਗਿਆ ਉਹਦੇ ਵਿੱਚ ਰਾਜੀ ਰਹੋਗੇ ਤਾਂ ਵਧੀਆ ਆ। ਜੇ ਤੁਸੀਂ ਰਾਜੀ ਨਹੀਂ ਤਾਂ ਮੇਰੇ ਹਿਸਾਬ ਦੇ ਨਾਲ ਫਿਰ ਤੁਸੀਂ ਹਾਂਜੀ ਹਾਂਜੀ ਹਾਂਜੀ,
ਪਿੱਟਦੇ ਪਿੱਟਦੇ ਜ਼ਿੰਦਗੀ ਕੱਢ ਦਾਂਗੇ ਫਿਰ ਤਾਂ, ਜ਼ਿੰਦਗੀ 'ਚ ਖੁਸ਼ੀ ਨਹੀਂ ਰਹਿ ਸਕਦੀ ਆਪਣੀ।
ਮੇਰੇ ਹਿਸਾਬ ਦੇ ਨਾਲ ਜੇ ਅੱਜ ਉਹ ਮਕਾਮ ਅੱਜ ਮਿਲਿਆ ਹੈ ਨਾ ਸਾਨੂੰ, ਸਾਡੇ ਸਬਰ ਦੇ ਕਾਰਨ ਹੀ ਮਿਲਿਆ,
ਤੇ ਹੁਣ ਬਈ ਲੋਕਾਂ ਦਾ ਪਿਆਰ ਬਹੁਤ ਮਿਲ ਰਿਹਾ।
ਬਹੁਤ ਮਿਲ ਰਿਹਾ।
ਉਹੀ ਗੱਲ ਹੈ ਬਈ ਵੀ ਬਾਈ ਸ਼ੁਕਰਗੁਜ਼ਾਰ ਹੈ ਪ੍ਰਮਾਤਮਾ ਦਾ, ਤੇ ਉਸੇ ਕਰਕੇ ਪ੍ਰਮਾਤਮਾ ਨੇ ਬਾਈ ਨੂੰ ਬਹੁਤ ਬੁਲੰਦ ਆਵਾਜ਼ ਦਿੱਤੀ ਹੈ ਨਾ। ਆਵਾਜ਼ ਤੁਸੀਂ ਸੁਣ ਹੀ ਲਈ ਹੈ, ਸੁਣ ਕੇ ਤੁਸੀਂ ਕਮੈਂਟ ਕਰਕੇ ਵੀ ਦੱਸ ਦਿਓ ਵੀ ਮੇਰੀ ਗੱਲ 'ਚ ਕੋਈ ਝੂਠ ਹੈ ਕਿ ਸੱਚ ਹੈ, ਕਿ ਬਾਈ ਦੀ ਗੱਲ ਬਿਲਕੁਲ ਬਾਈ ਦੀ ਆਵਾਜ਼ ਜਿਹੜੀ ਹੈਗੀ ਆ ਬਹੁਤ ਬੁਲੰਦ ਹੈ। ਤੇ ਬਾਕੀ ਵੀਡੀਓ ਚੰਗੀ ਲੱਗੀ, ਲੱਗਦਾ ਵੀ ਅਸੀਂ ਵਧੀਆ ਵੀਡੀਓ ਲੈ ਕੇ ਆਉਣਾ, ਤਾਂ ਫੋਲੋ ਜ਼ਰੂਰ ਕਰਿਓ। ਤੇ ਬਾਈ ਹੋਰ ਕਿਹੜੇ ਕਿਹੜੇ ਗਾਣੇ ਆ ਰਹੇ ਆ ਤੇ ਕਿੱਥੇ ਸੁਣ ਸਕਦੇ ਆ? ਮੰਨ ਲਓ ਤੁਹਾਨੂੰ ਕਿਸੇ ਨੇ ਸੁਣਨਾ ਹੈ ਤਾਂ ਦੱਸ ਦਿਓ ਬਈ, ਸੁਣ ਲੂਗਾ।
ਇੰਸਟਾਗ੍ਰਾਮ ਤਾਂ ਹੈਗਾ ਹੀ ਆਪਣਾ, ਕੁਲਵਿੰਦਰ
ਇੰਸਟਾਗ੍ਰਾਮ ਤੇ ਬਾਈ ਦੀ ਆਈਡੀ ਹੈ ਕੁਲਵਿੰਦਰ ਸਿੰਘ ਅਫੀਸ਼ੀਅਲ, ਉੱਥੇ ਜਾ ਕੇ ਬਾਈ ਨੂੰ ਫੋਲੋ ਕਰ ਲਿਓ। ਤੇ ਬਾਈ YouTube ਦਾ ਟੀਮ ਰੈਕਡ।
ਦਾ ਟੀਮ ਰੈਕਡ, ਹਾਂਜੀ, ਦਾ ਟੀਮ ਰੈਕਡ ਆਪਣਾ ਚੈਨਲ ਹੈ ਜੀ YouTube ਦਾ, ਉੱਥੇ ਤੁਸੀਂ ਜਾ ਕੇ ਸਾਡੇ ਗਾਣੇ ਸੁਣ ਸਕਦੇ ਹੋ। ਆਉਣ ਵਾਲੇ ਗਾਣੇ, ਜਿਹੜਾ ਸਾਡਾ ਹੁਣ ਅੱਜ ਕੱਲ੍ਹ ਔਕਾਤ ਹੁੰਦੀ ਜਾਂ ਜੋ ਗੀਤ ਆ ਰਿਹਾ ਸਾਡਾ ਜੀ।
ਹੂੰ
ਉਸ ਤੋਂ ਬਾਅਦ ਅਸੀਂ ਇੱਕ ਸੈਡ ਗੀਤ ਕਰਾਂਗੇ, ਉਸ ਤੋਂ ਬਾਅਦ ਹੋਰ ਜਿੱਦਾਂ ਜਿੱਦਾਂ ਗੀਤ ਸਾਡੇ ਹੈਗੇ ਉੱਦਾਂ ਦਾ ਆ ਰਿਹਾ ਗੀਤ ਕਾਫੀ।
ਹੂੰ ਠੀਕ ਹੈ। ਤਾਂ ਬਾਈ ਦਾ ਟੀਮ ਰੈਕਡ YouTube channel ਹੈ, ਉੱਥੇ ਬਾਈ ਦੇ ਲਗਭਗ ਸਾਰੇ ਗਾਣੇ ਪਏ ਹੈ। ਦੋ ਗਾਣੇ ਔਨ ਦਾ ਵੇ ਆ, ਉਹ ਆ ਰਹੇ ਹੈ, ਤੇ ਤੁਸੀਂ ਜਲਦੀ ਜਲਦੀ ਹਨਾ ਸਾਰੇ ਜਾਣੇ ਜਾ ਕੇ ਸੁਣਿਓ ਤੇ ਕਮੈਂਟਾਂ ਦੇ ਵਿੱਚ ਬਾਈ ਨੂੰ ਪਿਆਰ ਦਿਓ ਨਾ ਢੇਰ ਸਾਰਾ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਾਂ ਨੂੰ ਫੋਲੋ ਕਰ ਲਿਓ ਜੀ। ਤੇ ਧੰਨਵਾਦ ਬਾਈ। ਤੇ ਕੁਲਵਿੰਦਰ ਬਾਈ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਐਦਾਂ ਹੀ ਬਾਈ।
ਇੱਕ ਮੈਂ ਗੱਲ ਜ਼ਰੂਰ ਕਹਿਣਾ ਚਾਹੂੰਗਾ।
ਹਾਂਜੀ ਬਾਈ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਤੋ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਆ। ਇਹ ਜਿਹੜਾ ਸ਼ਬਦ ਮੈਂ ਹੁਣ ਬੋਲਿਆ, ਮੈਂ ਥੋੜ੍ਹਾ ਜਿਹਾ ਗਲਤ ਬੋਲ ਗਿਆ, ਮੈਂ ਇਹਨੂੰ ਸਹੀ ਦਾ ਉਚਾਰਨ ਕਰਕੇ ਤੁਹਾਨੂੰ ਦੱਸਦਾ ਵੀ ਸਹੀ ਉਚਾਰਨ ਕੀ ਹੁੰਦਾ ਆ।
ਕਿਹੜਾ ਸ਼ਬਦ ਬਾਈ?
ਇਹ ਜਿਹੜਾ ਮੈਂ ਹੁਣੇ ਬੋਲਿਆ ਨਾ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਬੇਨਤੀ ਆ ਕਿ ਇਹ ਸ਼ਬਦ ਜਿਹੜਾ ਅਸੀਂ ਬੋਲੀ ਜਾਂਦੇ ਆ, ਇਹਨੂੰ ਆਪਾਂ ਹੁਣ, ਇਹ ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਆਪਾਂ ਹੁਣ ਤੋਂ ਹੀ ਇਹਨੂੰ ਆਪਾਂ ਸਹੀ ਉਚਾਰਨ ਦੇ ਨਾਲ ਯੂਜ਼ ਕਰਨਾ, ਇਹਦਾ ਵਰਤੋਂ ਕਰਨੀ ਆ।
ਅੱਛਾ ਹਾਂ।
ਤੇ ਉਹ ਸਹੀ ਉਚਾਰਨ ਇੱਦਾਂ ਆ, ਸਤਿ ਸ਼੍ਰੀ ਅਕਾਲ।
ਹਾਂਜੀ ਦਰਸ਼ਕੋ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਬਿਲਕੁਲ ਬਿਲਕੁਲ।